ਵਿਰਦੀ ਐਗਰੀਕਲਚਰ ਵਰਕਸ, ਅਬੋਹਰ ਕੈਂਚੀਆਂ, ਡੱਬਵਾਲੀ ਰੋਡ। ਸੱਜਣੋ, ਜਿਹਦੇ ਕੰਮ 'ਚ ਦਮ ਹੋਊਗਾ ਨਾ, ਤੁਸੀਂ ਮੁੜ ਕੇ ਵੀ ਜਾਓਗੇ। ਤੇ ਦੂਜੀ ਗੱਲ ਹੈਗੀ ਆ ਇੱਕ, ਬਿਲਕੁਲ ਸਹੀ ਆ ਵੀ ਬੰਦੇ ਦੀ ਜ਼ੁਬਾਨ ਜਿਹੜੀ ਹੁੰਦੀ ਆ ਨਾ, ਉਹ ਬੰਦੇ ਦੇ ਕੰਮ ਬਣਾਉਂਦੀ ਆ ਤੇ ਉਹੀ ਵਿਗਾੜ ਦਿੰਦੀ ਆ। ਤੇ ਰਵਿੰਦਰ ਵਿਰਦੀ ਵੀਰ ਐਸਾ ਖੁਸ਼ ਮਿਜ਼ਾਜ ਬੰਦਾ ਗਾ ਵੀ ਜਿਹਦੇ ਮਤਲਬ ਜ਼ੁਬਾਨ ਰਸ ਦੇ ਕਰਕੇ ਹੀ ਇਹਦਾ ਕੰਮਕਾਰ ਬਹੁਤ ਵਧੀਆ ਚੱਲਦਾ ਗਾ। ਪਹਿਲਾਂ ਵੀ ਇਹਦੇ ਕੋਲ ਗਏ ਸੀ, ਜਦੋਂ ਪਹਿਲੀ ਵਾਰ ਗਏ ਉਦੋਂ ਬੜਾ ਇਹਨੇ ਮਤਲਬ ਵੀ ਦੱਸਿਆ ਇਸ ਨੂੰ ਵੀ ਭਾਈ ਪਹਿਲੀ ਵਾਰ ਆਏ ਆ, ਦੂਰੋਂ ਆਏ ਆ, ਵੀ ਟਾਈਮ ਹੈ ਨਹੀਂ, ਦੁਬਾਰਾ ਆਉਣਾ ਔਖਾ, ਕੰਮ ਕਰਦੇ। ਕਹਿੰਦਾ ਜੀ ਲਓ, ਛੱਡ ਕੇ ਸਾਰੇ ਕੰਮ ਲੱਗ ਗਿਆ। ਅੱਜ ਪਹੁੰਚੇ ਆ ਤੇ ਪਹੁੰਚਦੇ ਸਾਰ ਇਹਨੂੰ ਬਾਈ ਨੂੰ, ਮਤਲਬ ਅਸੀਂ ਲੇਟ ਹੋ ਗਏ ਪਹੁੰਚਣ ਦੇ ਗਏ ਥੋੜ੍ਹੇ ਜਿਹੇ ਵੀ ਸਫ਼ਰ ਲੰਬਾ ਸੀਗਾ, ਗੈਟਵੇ ਦੇ ਪਿੱਛੇ ਟੋ ਹੁੱਕ ਹੈ ਨਹੀਂ ਸੀ ਤੇ ਟ੍ਰੇਲਰ ਪਾ ਕੇ ਲੈ ਕੇ ਆਏ ਸੀ ਆਪਾਂ ਬੰਨ੍ਹ ਬੁੰਨ ਕੇ ਜੇ। ਤੇ ਆਉਂਦੇ ਸਾਰ ਹੀ ਲੱਗ ਗਏ, ਕਹਿੰਦੇ ਅਸੀਂ ਤਾਂ ਤੁਹਾਨੂੰ ਉਡੀਕ ਰਹੇ ਹਾਂ, ਹੋਰ ਕੰਮ ਨੂੰ ਨਹੀਂ ਸ਼ੁਰੂ ਕੀਤਾ ਵੀ ਭਾਈ ਦੂਰੋਂ ਆ ਰਹੇ ਨੇ, ਉਹਨਾਂ ਦੀ ਗੱਡੀ ਦਾ ਕੰਮ ਪਹਿਲਾਂ ਕਰਨਾ ਗਾ। ਬਾਈ ਨੇ ਆਉਂਦੇ ਸਾਰ ਹੀ ਟੀਮ ਵਾੜਤੀ ਆਪਦੀ। ਟੋ ਹੁੱਕ ਦਾ ਸਿਸਟਮ ਜਿਹਾ ਤਾਂ ਬਣਾ ਕੇ ਰੱਖਿਆ ਹੋਇਆ ਸੀ ਵੀ ਥੱਲੇ ਅਟੈਚ ਕਿਵੇਂ ਕਰਨਾ ਗਾ, ਉਹਦੀਆਂ ਸੈਟਿੰਗਾਂ ਦੇ ਸਾਈਜ਼ ਲੈ ਰਹੇ ਨੇ। ਤੇ ਬੜੇ ਪਿਆਰ ਨਾਲ ਬਾਈ ਆਪ ਨਾਲ ਲੱਗ ਜਾਂਦਾ ਗਾ। ਤੇ ਠੰਡੇ ਮਤੇ ਦੇ ਨਾਲ ਹੌਲੀ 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 ਕੰਮ ਕਰਦੇ ਨੇ। ਤੇ ਮੁੰਡੇ ਵੀ ਇਹਦੇ ਜਿਹੜੇ ਹੈਗੇ ਆਹ ਸਾਰੇ ਐਂ ਨਹੀਂ ਵੀ ਇੱਕੋ ਦਮ ਕਾਹਲੀ ਜਿਹੀ ਮਚਾ ਦੇਣਗੇ, ਨਾ ਜੀ, ਆਉਂਦੇ ਸਾਰ ਜਵਾਬ ਦੇਣਗੇ। ਪਹਿਲਾਂ ਤਾਂ ਆਉਂਦੇ ਸਾਰ ਬਾਈ ਕਹਿੰਦਾ ਜੀ ਕੋਈ ਗੱਲ ਨਹੀਂ, ਕੰਮ ਤਾਂ ਕਰ ਕੇ ਹੀ ਦੇਵਾਂਗੇ, ਵੀ ਚਾਹ ਪਾਣੀ ਦੱਸੋ ਤੁਸੀਂ। ਤੇ ਨਾਲ ਲੱਗੇ ਹੋਏ ਨੇ, ਕਿਉਂਕਿ ਇਹਦੇ 'ਚ ਆਪਾਂ ਨਾ ਪਿਛਲੇ ਪਾਸੇ ਆਪਣਾ ਬੰਪਰ ਪਿਛਲਾ ਵੀ ਕਸਟਮਾਈਜ਼ ਕੀਤਾ ਹੋਇਆ ਹੈਗਾ, ਤੇ ਜਿਹਦੇ ਕਰਕੇ ਆ ਥੋੜ੍ਹਾ ਜਿਹਾ ਇਹਨਾਂ ਨੂੰ ਲੰਬਾ ਛੋਟਾ ਕਰਨਾ ਪਿਆ, ਕਰ ਕਰਾ ਕੇ ਫਿੱਟ ਕਰਤੀ ਆ। ਤੇ ਖੂਬੀ ਦੇਖੋ ਕਿੱਡੀ ਵਧੀਆ ਹੈਗੀ ਆ ਵੀ ਇਹ ਇਕੱਲਾ ਪਾਰਟ ਜਿਹੜਾ ਹੈਗਾ ਨਾ ਵੀ ਅਟੈਚਮੈਂਟ ਜਿਹੀ ਪਿੱਛੇ ਰਹਿ ਜਾਂਦੀ ਹੈ ਤੇ ਸ਼ਹਿਰ ਸ਼ੂਹਰ 'ਚ ਕਦੇ ਮਤਲਬ ਦਿੱਕਤ ਆਉਂਦੀ ਬੰਦੇ ਨੂੰ ਤਾਂ ਇਹ ਟੋ ਹੁੱਕ ਲਹਿ ਵੀ ਸਕਦੀ ਹੈਗੀ ਆ। ਤੇ ਆਹ ਟ੍ਰੇਲਰ ਦਾ ਸਾਡਾ ਦੇਖੋ ਸਿਸਟਮ ਕਿੰਨਾ ਵਧੀਆ ਬਣਾਤਾ ਗਾ। ਤੇ ਇਹ ਆਪਾਂ ਮਲੋਟ ਤੋਂ ਤਿਆਰ ਕੀਤਾ ਸੀ, ਤੁਹਾਨੂੰ ਉਹ ਬੰਦੇ ਨਾਲ ਵੀ ਮਿਲਾਵਾਂਗੇ, ਬੜਾ ਘੈਂਟ ਵੀਰ ਆ ਉਹ। ਤੇ ਉਹਨੂੰ ਜਿਹੜੀ ਮਰਜ਼ੀ ਚੀਜ਼ ਫੜਾ ਦਿਓ, ਹਰੇਕ ਨੂੰ ਹੱਥ ਪਾ ਲੈਂਦਾ ਵੀ ਬਣਾ ਦੂੰਗਾ ਲਓ ਜੀ ਮੈਂ। ਇਹ ਰਾਮਗੜ੍ਹੀਆ ਮਲੋਟ ਵਾਲਿਆਂ ਦਾ ਬਣਿਆ ਹੋਇਆ ਗਾ। ਇਹ 'ਚ ਕੁਛ ਥੋੜ੍ਹੀ ਬਹੁਤ ਠੀਕ ਠਾਕ ਕਰਨਾ ਸੀ, ਉਹ ਇਹਨਾਂ ਨੇ ਕਰਤਾ ਗਾ। ਤੇ ਆਪਾਂ ਹੁਣ ਪਾ ਲਿਆ ਤੇ ਆਪਾਂ ਪਾ ਲਏ ਨੇ ਚਾਲੇ, ਕਿਉਂਕਿ ਆਪਾਂ ਬਠਿੰਡਿਓਂ ਆਪਣੀ ਗਊ ਵਾਪਸ ਲੈ ਕੇ ਜਾਣੀ ਹੈ ਇੱਕ। ਤੇ ਆਪਾਂ ਤਾਂ ਖੁਸ਼ ਹਾਂ ਇਹਨਾਂ ਦੇ ਕੰਮ ਤੋਂ। ਤੇ ਜੇਕਰ ਕਿਸੇ ਵੀਰ ਨੂੰ ਲੋੜ ਹੁੰਦੀ ਹੈ ਨਾ, ਨੰਬਰ ਦੇ ਦੂੰਗਾ ਬਾਈ ਦਾ, ਕੋਈ ਇਹੋ ਜਿਹੇ ਕੰਮਾਂ ਕਾਰਾਂ ਦੀ। ਆਹ ਦੇਖੋ ਤੁਸੀਂ, ਗੱਡੀ ਦੇ ਪਿੱਛੇ ਪਾਇਆ, ਮਤਲਬ ਹਿਲਦਾ ਵੀ ਨਹੀਂ ਪਿਆ ਗਾ। ਚੰਗਾ ਲੱਗਿਆ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਵੀ ਕਰਿਓ।